ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦਿਵਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਆਪਣੇ ਸਾਥੀਆਂ ਸਮੇਤ ਗੁਰੂ ਹਰਗੋਬਿੰਦ ਵਿਖੇ ਸਥਿਤ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਤੇ ਫੁੱਲ ਮਾਲਾਵਾਂ ਅਰਪਣ ਕੀਤੀਆਂ ਅਤੇ ਨਮਨ ਕਰਦਿਆਂ ਸ਼ਰਧਾਂਜਲੀ ਭੇਂਟ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਨੇ ਸਾਨੂੰ ਮਨੁੱਖੀ ਅਧਿਕਾਰ ਦਿਵਾਏ ਨੇ ਤੇ ਉਹਨਾਂ ਦੀ ਬਦੌਲਤ ਹੀ ਅਸੀਂ ਖੁਸ਼ਹਾਲ ਜ਼ਿੰਦਗੀ ਜੀ ਰਹੇ ਹਾਂ ਤੇ ਇੱਕ ਚੰਗੇ ਨਾਗਰਿਕ ਬਣ ਕੇ ਲੋਕਾਂ ਵਿੱਚ ਵਿਚਰ ਰਹੇ ਹਾਂ। ਉਹਨਾਂ ਕਿਹਾ ਕਿ ਸਾਨੂੰ ਇਹੋ ਜਿਹੇ ਪੈਰੋਕਾਰਾਂ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ।
ਬਾਬਾ ਸਾਹਿਬ ਦਾ ਪ੍ਰੀਨਿਰਵਾਣ ਸਾਰੀ ਦੁਨੀਆ 'ਚ ਉਹਨਾਂ ਦੇ ਪ੍ਰੇਮੀ, ਉਹਨਾਂ ਨੂੰ ਚਾਹੁਣ ਵਾਲੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਔਰ ਇਸ ਗੱਲ ਦੇ ਵੀ ਫੀਲ ਪ੍ਰਾਊਡ ਕਿ ਬਾਬਾ ਸਾਹਿਬ ਨੇ ਇੱਕ ਹਿੰਦੁਸਤਾਨ ਦੇ ਨਵ ਭਾਰਤ ਦੇ ਕਨਸਟੀਟਿਊਸ਼ਨ ਦੀ ਉਹਨਾਂ ਨੇ ਰਚਨਾ ਕੀਤੀ। ਅਰਥ ਸ਼ਾਸਤਰੀ, ਰਾਜਨੀਤਿਕ ਸ਼ਾਸਤਰੀ, ਸੋਸ਼ਲ ਸ਼ਾਸਤਰੀ ਔਰ ਉਹਨਾਂ ਨੇ ਈਵਨ ਧਰਮ ਦੇ ਉੱਤੇ ਵੀ ਸਟੱਡੀ ਕਰਕੇ ਅਖੀਰ ਦੇ ਵਿੱਚ ਇਹ ਜੋ ਪ੍ਰੀਨਿਰਵਾਣ ਹੈ, ਇਹ ਬੁੱਧ ਧਰਮ ਦਾ ਇੱਕ ਉਹਨਾਂ ਦਾ ਮੁਕਤੀ ਦਾ ਸਾਧਨ ਉਹਨਾਂ ਨੇ ਦੱਸਿਆ। ਮੈਂ ਸਮਝਦਾ ਕਿ ਉਹਨਾਂ ਦੇਸ਼ ਦੇ ਉਸ ਵੇਲੇ ਸੰਸਾਰ ਦੇ ਉਹ ਛੇਆਂ ਵਿਅਕਤੀਆਂ ਵਿੱਚੋਂ ਸਨ ਜਿਹੜੇ ਛੇਵਾਂ ਨੰਬਰ ਸੀ ਔਰ ਉਹਨਾਂ ਨੇ ਜੋ ਗੱਲਾਂ ਮੈਂ ਤੁਹਾਡੇ ਨਾਲ ਕਹੀਆਂ ਕਿ ਇੱਕ ਨਵੇਂ ਸਮਾਜ ਦੇ ਉਹ ਲੋਕ ਜਿਹੜੇ ਦੱਬੇ ਕੁਚਲੇ ਸਨ, ਬਹੁਜਨ ਸਮਾਜ ਨੂੰ ਆਪਾਂ ਕਹਿ ਲਈਏ ਇਕੱਠਾ ਕਰਕੇ ਉਹਨਾਂ ਨੂੰ ਇੱਕ ਪੋਜੀਸ਼ਨ ਦੇ ਉੱਤੇ ਲਿਆ ਕੇ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ। ਜੇ ਮੈਂ ਪਹਿਲੇ ਵੇਦਾਂ, ਸ਼ਾਸਤਰਾਂ, ਪੁਰਾਣਾਂ ਦੀ ਗੱਲ ਕਰਾਂ, ਉਪਨਿਸ਼ਦਾਂ ਦੀ ਗੱਲ ਕਰਾਂ, ਤੇ ਕਾਸਟਿਜ਼ਮ ਨੇ ਇੱਕ ਐਸਾ ਹਨੇਰ ਪਾਇਆ ਹੋਇਆ ਸੀ, ਮਤਲਬ ਉਸ ਵੇਲੇ ਜਾਤ ਪਾਤ ਦਾ ਦੈਂਤ ਜਿਹੜਾ ਸੀ ਉਹ ਸਾਰਿਆਂ ਨੂੰ ਖਾ ਰਿਹਾ ਸੀ। ਮੈਨੂੰ ਅਫਸੋਸ ਦੀ ਗੱਲ ਹੈ, ਜਦੋਂ ਮੈਂ ਵੇਦਾਂ ਦੀ ਸਟੱਡੀ ਕਰ ਰਿਹਾ ਸੀ ਤੇ ਮੈਨੂੰ ਉਸ ਵੇਲੇ ਇਹ ਵੀ ਪਤਾ ਲੱਗਾ ਕਿ ਵੇਦਾਂ ਤੋਂ ਬਾਅਦ ਜਦੋਂ ਵੇਦਾਂ ਦੇ ਸਮੇਂ ਦੇ ਵਿੱਚ ਯੂਰੇਸ਼ੀਆ ਤੋਂ ਆਰੀਅਨ ਆਏ ਨੇ, ਉਹਨਾਂ ਨੇ ਜੋ ਉਸ ਵੇਲੇ ਸਿਸਟਮ ਬਣਾਇਆ, ਮਨੂ ਸਮ੍ਰਿਤੀ ਦੀ ਮੈਂ ਗੱਲ ਕਰਾਂ, ਉਸ ਵੇਲੇ ਇੰਨੀ ਹਾਲਤ ਨਾਜ਼ੁਕ ਸੀ ਕਿ ਕੋਈ ਅਧਿਕਾਰ ਕੱਪੜਾ ਪਹਿਨਣ ਦਾ, ਸਵਾਰੀ ਕਰਨ ਦਾ, ਵੇਦ ਪੜ੍ਹਨ ਦਾ, ਕਿਸੇ ਮੰਤਰ ਪੜ੍ਹਨ ਦਾ ਨਹੀਂ, ਵੱਖਰੀਆਂ ਵੱਖਰੀਆਂ ਸਜ਼ਾਵਾਂ ਅੱਜ ਵੀ ਉਹਦੇ ਵਿੱਚ ਸਾਡੇ ਪਾਸ ਲਿਖੀਆਂ ਹੋਈਆਂ ਹਨ। ਉਸ ਦਲਿਤ ਸਮਾਜ ਦੀ ਡੁੱਬਦੀ ਹੋਈ ਬੇੜੀ ਦੇ ਵਿੱਚ ਸਵਾਰ ਹੋ ਕੇ ਬਾਬਾ ਸਾਹਿਬ ਨੇ ਉਸ ਨੂੰ ਪਾਰ ਲਗਾਇਆ। ਅੱਜ ਭਾਵੇਂ ਹਿੰਦੁਸਤਾਨ ਦੇ ਲੋਕ 100 ਮੁੱਕੇ ਮਾਰ ਲੈਣ, ਪਰ ਮੈਂ ਸਮਝਦਾ ਕਿ ਜੋ ਪੈਗਾਮ ਬਾਬਾ ਸਾਹਿਬ ਦਾ ਹੈ ਉਸ ਨੂੰ ਅਸੀਂ ਗ੍ਰਹਿਣ ਕਰੀਏ, ਬੇਸ਼ੱਕ ਅਸੀਂ ਘੱਟ ਥੋੜ੍ਹਾ ਕਰੀਏ ਜਾਂ ਜ਼ਿਆਦਾ ਕਰੀਏ, ਇਸ ਗੱਲ ਦਾ ਕੋਈ ਸੰਬੰਧ ਨਹੀਂ ਰੱਖਦਾ। ਬਾਬਾ ਸਾਹਿਬ ਇੱਕ ਸਨ, ਗੁਰੂ ਨਾਨਕ ਇੱਕ ਸਨ, ਪ੍ਰਭੂ ਰਾਮ ਇੱਕ ਸਨ, ਕ੍ਰਿਸ਼ਨ ਜੀ ਇੱਕ ਸਨ। ਉਹਨਾਂ ਦੀ ਇੱਕ ਦੀ ਦ੍ਰਿਸ਼ਟੀ ਨੇ ਸਾਰੇ ਲੋਕਾਂ ਦੀ ਉਸ ਵੇਲੇ ਦ੍ਰਿਸ਼ਟੀ ਬਦਲਤੀ। ਬਾਬਾ ਸਾਹਿਬ ਨੇ ਜੋ ਦੇਸ਼ ਕੌਮ ਲਈ, ਦੇਸ਼ੀ ਜਾਤੀ ਲਈ, ਸਮਾਜ ਲਈ ਕੰਮ ਕੀਤਾ, ਉਹਦੀ ਮਿਸਾਲ ਦੁਨੀਆ ਤੇ ਕੋਈ ਪੈਦਾ ਨਹੀਂ ਹੋ ਸਕਦੀ। ਮੈਂ ਅੱਜ ਦੇ ਪ੍ਰੀਨਿਰਵਾਣ ਦਿਵਸ 'ਤੇ ਉਹਨਾਂ ਨੂੰ ਨਮਸਕਾਰ ਕਰਦਾ, ਸ਼ਰਧਾ ਸ਼ਰਧਾਂਜਲੀ ਦਿੰਦਾ। ਮੇਰੇ ਸਾਥੀ ਆਮ ਪਾਰਟੀ ਦੇ ਜਿੰਨੇ ਸਾਥੀ ਮੇਰੇ ਨਾਲ ਆਏ ਨੇ, ਔਰ ਸਾਰੇ ਸਾਥੀ ਮੇਰੇ ਨਾਲ ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦੀ ਵੀ ਹਾਂ ਕਿ ਅੱਜ ਉਹਨਾਂ ਨੇ ਬਾਬਾ ਸਾਹਿਬ ਨੂੰ ਨਮਨ ਕਰਕੇ ਮੇਰੇ ਸਿਰ ਦੀ ਪੱਗ ਨੂੰ ਉੱਚਾ ਕੀਤਾ, ਪਾਰਟੀ ਦੀ ਪੱਗ ਨੂੰ ਉੱਚਾ ਕਰਤਾ। ਇਹਨਾਂ ਸ਼ਬਦਾਂ ਨਾਲ ਸਭ ਦਾ ਧੰਨਵਾਦੀ ਹਾਂ। ਆਓ ਸਾਰੇ ਜਣੇ ਬਾਬਾ ਸਾਹਿਬ ਦੀ ਸ਼ਖਸੀਅਤ ਨੂੰ ਨਮਨ ਕਰੀਏ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰੀਏ। ਧੰਨਵਾਦ, ਜੈ ਹਿੰਦ।